ਕੀਤੀ ਹੈ ਤੁਸੀਂ ਘੱਟੋ ਘੱਟ 30% ਰੋਡ ਬਲੌਕ ਕੀਤੀ ਹੈ ਤੁਸੀਂ। ਇਹ ਗੱਡੀਆਂ ਜਿਹੜੀਆਂ ਰੇਹੜੀਆਂ ਨਾ, ਬਿਲਕੁਲ ਜਿਹੜੀਆਂ ਉਹ ਲੱਗੀ ਆ, ਐਂਗਲ 'ਚ ਲੱਗੇ ਆ ਲੋਹੇ ਦੇ, ਉਹਦੇ ਨਾਲ ਚਾਹੀਦੀਆਂ, ਠੀਕ ਹੈ। ਥੋੜ੍ਹੀ ਜਿਹੀ ਪਿੱਛੇ ਤੁਹਾਡੇ ਖਲੋਣ ਜੋਗੀ ਜਗ੍ਹਾ ਚਾਹੀਦੀ ਹੈ, ਜਾਂ ਤੁਹਾਡਾ ਕੋਈ ਸਿਲੰਡਰ ਵਗੈਰਾ ਰੱਖ ਸਕਦੇ ਹੋ ਉੱਥੋਂ ਤੱਕ। ਬਾਕੀ ਹੋਰ ਗਾਂਹ ਨਹੀਂ ਚਾਹੀਦੀ। ਜੇ ਗਾਂਹ ਆਈ ਤੇ ਅੱਜ ਤੇ ਵਾਰਨਿੰਗ ਹੈ, ਕੱਲ੍ਹ ਨੂੰ ਚਲਾਨ ਕਰਾਂਗੇ, ਠੀਕ ਹੈ। ਕੋਈ ਕਿਸੇ ਨੂੰ ਕੋਈ ਹਫਤਾ ਵਗੈਰਾ ਤਾਂ ਨਹੀਂ ਦਿੰਦੇ ਤੁਸੀਂ? ਕੋਈ ਲੈਂਦਾ ਕੋਈ? ਜੇ ਕੋਈ ਲੈਂਦਾ ਤੇ ਦੱਸੋ ਸਾਨੂੰ, ਉੱਤੇ ਕਾਰਵਾਈ ਕਰਾਂਗੇ। ਮੈਨੂੰ ਪਤਾ ਲੱਗਾ ਵੀ ਕੋਈ ਆ ਪਿੱਛੇ ਜਿਹੇ ਕਿਸੇ ਨੇ ਖਬਰ ਦਿੱਤੀ ਸੀ ਵੀ ਕੋਈ ਪੈਸੇ ਲੈਂਦਾ ਆ। ਜੇ ਕੋਈ ਲੈਂਦਾ, ਜੇ ਕੋਈ ਪਬਲਿਕ ਦਾ ਬੰਦਾ ਲੈਂਦਾ, ਕੋਈ ਵੀ ਲੈਂਦਾ, ਦੱਸੋ ਮੈਨੂੰ।
ਨਹੀਂ, ਨਹੀਂ ਸਰ, ਸਾਡੇ ਕੋਲ ਤਾਂ ਕਿਸੇ ਨੇ ਅੱਜ ਤੱਕ ਕੋਈ ਨਹੀਂ।
ਹੈਂ? ਕੋਈ ਹੋਰ ਕੋਈ ਲੈਂਦਾ, ਕੋਈ ਸਰਕਾਰੀ ਮੁਲਾਜ਼ਮ ਲੈਂਦਾ? ਨਹੀਂ। ਫੇਰ ਜੇ ਕੋਈ ਇਹੋ ਜਿਹਾ ਕੋਈ ਲੈਂਦਾ ਤਾਂ ਦੱਸੋ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਤੇ ਜੇ ਤੁਸੀਂ ਗਾਂਹ ਤੋਂ ਕੱਲ੍ਹ ਨੂੰ ਇੱਥੇ ਅੱਗੇ ਵਧਾ ਕੇ ਲਾਈ ਰੇਹੜੀ, ਫਿਰ ਤੁਹਾਡੇ ਖਿਲਾਫ ਕਾਰਵਾਈ ਹੋਣੀ।
ਠੀਕ ਹੈ।
ਅੱਜ ਵਾਰਨਿੰਗ ਹੈ, ਕੱਲ੍ਹ ਨੂੰ ਕਾਰਵਾਈ ਹੋਊ। ਠੀਕ ਹੈ, ਓਕੇ, thank you.
ਜੀ ਭਾਈ।
ਹਾਂਜੀ।
ਹਾਂਜੀ ਭਾਈ।
ਆ ਬਾਜ਼ਾਰ ਦੇ ਵਿੱਚ ਤੇ ਰੋਡ ਦੇ ਵਿੱਚ ਜਿਹੜੀਆਂ ਰੇਹੜੀਆਂ ਲੱਗੀਆਂ, ਰੇਹੜੀ ਵਾਲਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਵੀ ਕੱਲ੍ਹ ਤੋਂ ਤੁਹਾਡੀਆਂ ਰੇਹੜੀਆਂ ਜਿਹੜੀਆਂ ਰੋਡ ਦੇ ਵਿਚਕਾਰ ਲੱਗੀਆਂ ਜਾਂ ਸੈਂਟਰ 'ਚ ਲੱਗੀਆਂ, ਉਹਨਾਂ ਨੂੰ ਪਿੱਛੇ ਹਟਾ ਲਓ।
ਠੀਕ ਹੈ।
ਕਿਉਂਕਿ ਇਹਦੇ ਨਾਲ ਲੋਕਾਂ ਦੀ ਆਵਾਜਾਈ ਵਿੱਚ ਬੜਾ ਵਿਘਨ ਪੈਂਦਾ ਹੈ।
ਠੀਕ ਹੈ ਜੀ।
ਸਾਰਿਆਂ ਨੂੰ ਵਾਰਨ ਕੀਤਾ ਗਿਆ, ਅੱਜ ਵਾਰਨ ਕੀਤਾ ਗਿਆ, ਜੇ ਕੱਲ੍ਹ ਨੂੰ ਇੱਥੇ ਲਗਾਉਣਗੇ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
ਠੀਕ ਹੈ।
Thank you.
ਠੀਕ।